ਹੁਣ ਇਹਨਾਂ ਨੂੰ ਕਰਾਂਗੇ ਜੀ ਇਸ ਤਰੀਕੇ ਨਾਲ ਪ੍ਰੈਸ, ਦੇਖ ਸਕਦੇ ਤੁਸੀਂ, ਇਹਨੂੰ ਆਪਾਂ ਪੂਰਾ ਪ੍ਰੈਸ ਕਰਾਂਗੇ। ਤੇ ਇੱਧਰ ਹੋ ਗਈ ਆ ਪਲੇਟ ਰੈਡੀ, ਤੇ ਹੁਣ ਅਸੀਂ ਕਰਵਾਉਂਦੇ ਆ ਮੰਮੀ ਜੀ ਨੂੰ ਟੇਸਟ, ਠੀਕ ਆ? ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆਸ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਾਂ ਵੀ ਬਿਲਕੁਲ ਠੀਕ ਠਾਕ ਆ। ਤੇ ਆਹ Sandwich Maker ਜਿਹੜਾ ਆ, ਇਹ ਸਾਨੂੰ ਗਿਫਟ ਆਇਆ ਸੀ। ਪਿਛਲੇ ਵਲੌਗ ਵਿੱਚ ਤੁਸੀਂ ਸੁਣ ਨਾ ਵੇਖ ਹੀ ਲਿਆ ਸੀ। ਤੇ ਸਾਰੇ ਜਣਿਆਂ ਨੇ ਬਹੁਤ ਸਾਰਾ ਪਿਆਰ ਦਿੱਤਾ ਵਲੌਗ ਨੂੰ, ਤੇ ਸਾਰੇ ਜਣਿਆਂ ਨੇ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ। ਉਦੋਂ ਮੈਂ ਕਿਹਾ ਸੀ ਕਿ ਤੁਹਾਨੂੰ ਬਣਾ ਕੇ ਤੇ ਫਿਰ ਵਿਖਾਵਾਂਗੇ ਤੁਹਾਨੂੰ ਸਾਰਿਆਂ ਨੂੰ। ਤੇ ਅੱਜ ਅਸੀਂ ਫਾਈਨਲੀ Sandwich ਲੱਗੇ ਆ ਬਣਾਉਣ, ਤੇ ਬਣਾਊਗਾ ਮੈਂ, ਕਿਉਂਕਿ ਇਹ ਮੈਂ
ਇਹ ਵਾਲੇ Sandwich ਸਿਰਫ ਬਬਲੂ ਵੀਰ ਨੂੰ ਬਣਾਉਣੇ ਆਉਂਦੇ।
ਅੱਜ ਬਬਲੂ ਬਣਾਊਗਾ ਤੇ ਮੈਂ ਟੌਰ ਨਾਲ ਬਹਿ ਕੇ
ਅੱਜ ਮੰਮੀ ਬਹੂਗੀ ਨਾ, ਟੌਰ ਨਾਲ ਬਹਿ ਕੇ ਖਾਊਗੀ ਨਾ। ਤੁਸੀਂ ਏਦਾਂ ਕਰੋ, ਤੁਸੀਂ ਕੁਰਸੀ ਆਪਣੀ ਇੱਧਰ ਕਰ ਲਓ।
ਕੋਈ ਨਹੀਂ, ਮੈਂ ਕਰ ਲੈਂਦੀ ਆ।
ਇੱਕ ਵਾਰੀ ਅਮਨ ਆਪਣੇ ਨਜ਼ਰ ਮਰਾ ਦੇ, ਠੀਕ ਆ? ਅਸੀਂ ਸਮਾਨ ਲਿਆਂਦਾ ਸੀ ਸਾਰਾ ਜੋ ਜੋ ਚਾਹੀਦਾ ਵਾ Sandwich ਵਾਸਤੇ। ਤੇ ਆਹ ਚੈੱਕ ਕਰੋ ਤੁਸੀਂ, ਆਹ ਵੀਬਾ ਦੀ ਆ ਤੰਦੂਰੀ ਮੇਯੋਨੀਜ਼, ਠੀਕ ਆ? ਤੇ ਆਹ ਸਿੰਪਲ ਮੇਯੋਨੀਜ਼ ਆ, ਤੇ ਇੱਧਰ ਆਹ ਹੈਗੀ ਆ ਮਿੰਟ ਮੇਯੋਨੀਜ਼। ਤੇ ਬਹੁਤ ਘੈਂਟ ਘੈਂਟ ਅਸੀਂ ਜਿਹੜੀਆਂ ਵਾ ਇਕੱਠੀਆਂ ਕਰ ਲਈਆਂ ਵਾ Sandwich ਮੇਕ ਵਾਸਤੇ।
ਤੇ ਉਹਦਾ ਤੁਹਾਨੂੰ ਪਤਾ ਹੀ ਹੈ, ਕਿਸਾਨ ਕੈਚਅਪ।
ਇਹ ਤੇ ਫਿਰ ਆਮ ਹੀ ਸਾਰੇ ਘਰਾਂ ਵਿੱਚ ਪਾਈ ਜਾਂਦੀ ਆ, ਆਹ ਵੀ ਪਾਈਆਂ ਜਾਂਦੀਆਂ ਵਾ। ਤੇ ਇੱਧਰ ਆਪਣੇ ਕੋਲ ਬ੍ਰੈਡ ਹਨਾ, ਤੇ ਆਹ ਆ ਜੀ ਆਪਣੇ ਬਟਰ, ਠੀਕ ਆ, ਜਿਹੜਾ ਉੱਪਰ ਲੱਗਣਾ ਵਾ। ਤੇ ਇਹ ਆ ਜੀ ਸਵੀਟ ਕੋਰਨ, ਤੇ ਇਹ ਆ ਜੀ ਚਿਲੀ ਫਲੇਕਸ ਤੇ ਓਰੀਗੈਨੋ ਇੱਕੋ ਜਿਹੀ ਪਾ ਲਏ ਆਪਾਂ ਹਨਾ।
ਮਿਕਸ ਕਰ ਲਏ ਹਨਾ।
ਤੇ ਆਹ ਵਾ ਜੀ ਬਲੈਕ ਪੈਪਰ, ਜਿਹਨੂੰ ਕਹਿ ਦਿੰਦੇ ਆ ਕਾਲੀ ਮਿਰਚ ਦਾ ਪਾਊਡਰ। ਤੇ ਇੱਧਰ ਆਪਣੇ ਕੋਲ ਟਮਾਟਰ, ਸ਼ਿਮਲਾ ਮਿਰਚ ਤੇ ਪਿਆਜ਼। ਤੇ ਹੁਣ ਆਪਾਂ ਕਰੀਏ ਫਿਰ ਸ਼ੁਰੂ ਤੇ ਬਣਾਈਏ, ਨਾਲੇ ਤੁਹਾਨੂੰ ਵੀ ਸਾਰੇ ਜਣਿਆਂ ਨੂੰ ਦੱਸੀਏ। ਤੇ ਇੰਨੀ ਟੇਸਟ ਬਣਦੇ ਆ ਨਾ, ਛੱਡ ਦੋ ਗੱਲ, ਮਤਲਬ ਹਾਂ, ਰੈਸਟੋਰੈਂਟ ਸਟਾਈਲ ਬਣਾ ਕੇ ਵਿਖਾਊਂਗਾ ਤੁਹਾਨੂੰ ਸਾਰਿਆਂ ਨੂੰ ਅੱਜ, ਠੀਕ ਆ?
ਰੈਸਟੋਰੈਂਟ ਸਟਾਈਲ।
ਤੇ ਤੁਸੀਂ ਮੰਮੀ ਜੀ ਬਹਿ ਜਾਓ, ਬਹਿਣਾ ਤੇ ਇੱਧਰ ਕਰ ਲਓ ਕੁਰਸੀ ਆਪਣੀ, ਤੇ ਮੈਂ ਫਿਰ ਕਰਾਂ ਰੈਡੀ ਸਮਾਨ, ਹਨਾ? ਤੇ ਸਭ ਤੋਂ ਪਹਿਲਾਂ ਅਸੀਂ ਆਹ ਬਾਉਲ ਲਿਆ ਵਾ, ਤੇ ਇਹਦੇ ਵਿੱਚ ਆਪਾਂ ਜਿਹੜੇ ਆ ਥੋੜੇ ਥੋੜੇ ਕਰਕੇ ਪਾਵਾਂਗੇ, ਸਾਰੇ ਨਹੀਂ ਪਾਵਾਂਗੇ, ਕਿਉਂਕਿ ਜਿੰਨੀ ਕੁ ਲੋੜ ਆ ਹਨਾ, ਜੇ ਸਵਾਦ ਲੱਗੂਗਾ ਤੇ ਫਿਰ ਮੁੜ ਕੇ ਉਦੋਂ ਬਣਾ ਲਾਂਗੇ। ਤੇ ਲਓ ਜੀ, ਇਹਨੂੰ ਅਸੀਂ ਰੱਖਤਾ ਸਾਈਡ ਤੇ ਉੱਪਰ। ਤੇ ਹੁਣ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਜੀ ਆਪਣੀਆਂ ਮੇਯੋਨੀਜ਼ ਵਗੈਰਾ, ਠੀਕ ਆ? ਸਭ ਤੋਂ ਪਹਿਲਾਂ ਆਪਾਂ ਆਹ ਤੰਦੂਰੀ ਸੌਸ ਜਿਹੜੀ ਕਹਿ ਦਿੰਦੇ, ਤੰਦੂਰੀ ਸੌਸ ਵੀ ਕਹਿ ਦਿੰਦੇ, ਤੰਦੂਰੀ ਮੇਯੋਨੀਜ਼ ਵੀ ਕਹਿ ਦਿੰਦੇ ਆ, ਠੀਕ ਆ? ਤੇ ਇਹਨੂੰ ਆਪਾਂ ਚਮਚ ਦੇ ਨਾਲ ਜਿਹੜੀ ਆ ਪਾਵਾਂਗੇ, ਠੀਕ ਆ?
ਕਿੰਨੀ ਕੁ ਪਾਉਣੀ ਹੈ?
ਇਹ ਥੋੜੀ ਜਿਹੀ ਪਾਵਾਂਗੇ, ਬੜੀ ਜਿਹੀ ਨਹੀਂ, ਹਨਾ ਮੰਮੀ ਜੀ? ਤੇ ਥੋੜੀ ਜਿਹੀ ਆਪਾਂ ਪਾਵਾਂਗੇ ਜੀ ਵਾਈਟ ਵਾਲੀ, ਠੀਕ ਆ?
ਇਹ ਦੂਸਰੇ ਚਮਚ ਨਾਲ ਪਾ ਲੈਣੀ।
ਦੂਸਰੇ ਨਾਲ ਪਾ, ਹਾਂ।
ਕਿਉਂਕਿ ਫਿਰ ਖਰਾਬ ਹੋ ਜਾਂਦੀ ਹੈ ਨਾ ਕਿਸੇ ਵੇਲੇ।
ਖਰਾਬ ਨਹੀਂ ਹੁੰਦੀ, ਵਿੱਚ ਕਲਰ ਜਿਹੜਾ ਚੇਂਜ ਹੋ ਜਾਂਦਾ ਨਾ।
ਹਾਂਜੀ, ਚਲੋ ਇਹਨੂੰ ਆਪਾਂ ਇੱਧਰ ਰੱਖ ਲੈਂਦੇ ਇੱਧਰ। ਤੇ ਥੋੜੀ ਜਿਹੀ ਆਪਾਂ ਐਡ ਕਰਾਂਗੇ ਮਿੰਟ। ਇਹਨੂੰ ਵੈਸੇ ਆਪਾਂ ਬ੍ਰੈਡ ਦੇ ਉੱਪਰ ਲਗਾਉਣਾ ਵਾ ਮਿੰਟ ਵਾਲੀ ਨੂੰ, ਥੋੜੀ ਜਿਹੀ ਇਹਦੇ ਵਿੱਚ ਵੀ ਪਾ ਲੈਂਦੇ ਆ ਹਨਾ।
ਤੇ ਇਹਦੇ ਵਿੱਚ ਵੀ
ਆ ਜਾ ਤੂੰ ਵੀ।
ਜਾਂ ਖੋਲ੍ਹ ਕੇ ਪਾ ਲਾ ਚਮਚੇ ਨਾਲ।
ਆ ਗਈ ਹੈ ਨਾ। ਚਲੋ ਜੀ, ਬਹੁਤ ਆ, ਇੰਨੀ ਜ਼ਿਆਦਾ ਨਹੀਂ। ਤੇ ਆ ਜਿਹੜੇ ਆਪਣੇ ਓਰੀਗੈਨੋ ਤੇ ਚਿਲੀ ਫਲੇਕਸ, ਇਹਨਾਂ ਨੂੰ ਐਡ ਕਰਾਂਗੇ, ਠੀਕ ਆ। ਤੇ ਉਸ ਤੋਂ ਬਾਅਦ ਸਾਰੇ ਪਾ ਲਾਂਗੇ। ਉਸ ਤੋਂ ਬਾਅਦ ਆਪਣੇ ਕੋਲ ਆ ਜਿਹੜੇ ਸਵੀਟ ਕੋਰਨ ਆ, ਠੀਕ ਆ।
ਬਾਉਲ ਛੋਟਾ ਨਹੀਂ ਪੈ ਗਿਆ?
ਬਾਉਲ ਛੋਟਾ ਪੈ ਗਿਆ, ਸਮਾਨ ਜ਼ਿਆਦਾ ਹੋ ਗਿਆ ਹਨਾ। ਹੁਣ ਇਹਨਾਂ ਨੂੰ ਅਸੀਂ ਕਰਾਂਗੇ ਜੀ ਮਿਕਸ। ਲਓ ਜੀ, ਮਿਕਸ ਤੇ ਆਪਾਂ ਕਰ ਲਿਆ ਵਾ, ਪਰ ਉਹ ਫਿਰ ਅਸੀਂ ਅਜੇ ਨਾ ਬਿਗਨਰ ਸ਼ੈਫ ਹੋ ਨਾ ਅਜੇ, ਤੇ ਨਮਕ ਰਹਿ ਗਿਆ ਸਾਡੇ ਕੋਲ ਐਡ ਕਰਨ ਵਾਲਾ, ਹਨਾ ਅਮਨ? ਉਹ ਆਪਾਂ ਹੁਣ ਐਡ ਕਰਾਂਗੇ, ਥੋੜਾ ਜਿਹਾ ਪਾਵਾਂਗੇ ਹਨਾ। ਮੈਨੂੰ ਦੱਸ ਦਿਓ ਯਾਰ, ਮੈਨੂੰ ਇਹ ਨਾ ਵੇਖਿਓ ਵੀ ਮੈਨੂੰ ਸਾਰਾ ਕੁਝ ਪਤਾ ਵਾ। ਬੜਾ ਬੜਾ ਹਨਾ। ਚਲੋ ਜੀ, ਇੱਕ ਵਾਰੀ ਹੋਰ ਇਹਦੀ ਫੈਂਟੀ ਮਾਰਾਂਗੇ ਜੀ। ਤੇ ਥੋੜੀ ਜਿਹੀ ਐਡ ਕਰਾਂਗੇ ਆਪਾਂ ਜੀ ਟਮਾਟੋ ਕੈਚਅਪ। ਚਲੋ ਲਓ ਜੀ, ਆ ਤੁਸੀਂ ਦੇਖ ਸਕਦੇ ਹੋ, ਆ ਮਿਕਸਚਰ ਜਿਹੜਾ ਵਾ ਇਹ ਸਾਡਾ ਜਿਹੜਾ ਰੈਡੀ ਹੋ ਗਿਆ ਵਾ। ਤੇ ਹੁਣ ਅੱਧਾ ਜਿਹੜਾ ਹਾਫ ਕੰਮ ਕੰਪਲੀਟ ਹੋ ਗਿਆ ਵਾ, ਹੁਣ ਹਾਫ ਰਹਿ ਗਿਆ ਵਾ। ਹੁਣ ਅਸੀਂ ਕੀ ਕਰਨਾ ਵਾ, ਆ ਜਿਹੜੇ ਬ੍ਰੈਡ ਵਾ ਨਾ, ਇਹ ਹੁੰਦੇ ਆ ਨਾ ਮੰਮੀ ਜੀ ਜਿੱਦਾਂ ਢਿਲਕਣੇ ਜਿਹੇ ਹਨਾ, ਤੇ ਇਹਨਾਂ ਨੂੰ ਆਪਾਂ ਪਹਿਲਾਂ ਟਾਈਟ ਕਰਨਾ ਥੋੜਾ ਜਿਹਾ ਉਹਦੇ ਵਿੱਚ ਰੱਖ ਕੇ, ਸਿੰਪਲ ਹੀ।
ਉਹਨੂੰ ਔਨ ਕਰ ਦੇਣਾ ਸੀ।
ਹੈਂ?
ਗਰਮ ਹੋ ਜਾਂਦਾ, ਔਨ ਕਰ ਦੇਣਾ।
ਕੀ ਕਹਿੰਦੇ, ਰੋਸਟ ਕਰਨਾ ਪਹਿਲਾਂ?
ਰੋਸਟ ਕਰਨਾ ਥੋੜਾ ਜਿਹਾ ਇਹਨੂੰ, ਤੇ ਇਹਨੂੰ ਥੋੜਾ ਜਿਹਾ ਹੋਣ ਦੇਵਾਂਗੇ ਹੀਟ, ਤੇ ਉਸ ਤੋਂ ਬਾਅਦ ਆਪਾਂ ਇਹ ਦੋਵੇਂ ਇਦਾਂ ਰੱਖ ਕੇ ਨਾ, ਇਦਾਂ ਕੱਲੇ ਕੱਲੇ ਇਹਨਾਂ ਨੂੰ ਪਹਿਲਾਂ ਕਰਾਂਗੇ ਆਪਾਂ ਥੋੜਾ ਜਿਹਾ ਮਤਲਬ ਹਾਰਡ ਕਰਾਂਗੇ।
ਫਿਰ ਜ਼ਿਆਦਾ ਕ੍ਰਿਸਪੀ ਹੋ ਜਾਣੇ ਨਾ ਥੋੜੇ ਜਿਹੇ, ਉਹਦੇ ਵਿੱਚ ਵੀ ਹੋ ਜਾਣੇ।
ਤੇ ਇਹ ਸੌਫਟ ਵਾ ਨਾ, ਤੇ ਇਹ ਫਟ ਵੀ ਸਕਦੇ ਆ, ਇਸ ਕਰਕੇ ਇਹਨਾਂ ਨੂੰ ਆਪਾਂ ਜਿਹੜਾ ਥੋੜਾ ਜਿਹਾ ਰੋਸਟ ਕਰਾਂਗੇ, ਹਨਾ ਅਮਨ? ਹੁਣ ਇਹਨੂੰ ਆਪਾਂ ਇੱਕ ਸਾਈਡ ਇੱਧਰ ਰੱਖ ਦਾਂਗੇ ਬ੍ਰੈਡ ਦੀ, ਤੇ ਦੂਸਰੀ ਸਾਈਡ ਬ੍ਰੈਡ ਦੀ ਜਿਹੜੀ ਇੱਧਰ ਰੱਖਾਂਗੇ ਆਪਾਂ, ਤੇ ਇਹਨੂੰ ਉੱਪਰ ਕਰਾਂਗੇ ਥੋੜਾ ਜਿਹਾ ਬੰਦ, ਠੀਕ ਆ, ਇਸ ਤਰੀਕੇ ਨਾਲ।
ਇਹ ਉਹਦੇ ਟੈਚੀ ਜਿਹੇ ਟਾਈਪ ਬਣਿਆ ਨਾ।
ਹਾਂ, ਟੈਚੀ ਟਾਈਪ। ਨਹੀਂ, ਇਹ ਪਤਾ ਕਿਉਂ ਆ, ਜਦੋਂ ਅਸੀਂ ਇਹਨੂੰ ਫਿਲ ਕਰ ਦੇਣਾ ਨਾ, ਉਹ ਪ੍ਰੈਸ ਹੋ ਜਾਂਦਾ ਚੱਜ ਨਾਲ, ਨਾਲੇ ਖੁੱਲਦਾ ਨਹੀਂ ਆ।
ਪ੍ਰੈਸ ਹੋ ਜਾਂਦਾ ਨਾ।
ਇਹ ਵੀ ਆਪੇ ਨਹੀਂ ਬਾਹਰ ਹੁੰਦਾ, ਅਸੀਂ ਆਪ ਕੱਢਾਂਗੇ ਤੇ। 2 ਕੁ ਮਿੰਟ ਹੋ ਗਏ ਆ, ਹੁਣ ਇਹਨੂੰ ਆਪਾਂ ਬਾਹਰ ਕੱਢਦੇ ਆ, ਠੀਕ ਆ, ਬ੍ਰੈਡ ਨੂੰ। ਤੇ ਆਹ ਦੇਖੋ, ਹੁਣ ਬੜਾ ਵਧੀਆ ਐ, ਥੋੜੇ ਜਿਹਾ ਆਕੜ ਗਏ ਆ। ਆਹ ਵੇਖੋ, ਠੀਕ ਆ ਨਾ? ਆਹ ਵੇਖੋ।
ਹਾਰਡ ਹੋ ਗਏ।
ਹਾਰਡ ਹੋ ਗਏ ਆ। ਹੁਣ ਸੌਖਾ ਵਾ, ਇਹਦੇ ਉੱਪਰ ਜਿਹੜੀ ਆ ਹਨਾ ਚੀਜ਼ ਆਪਾਂ ਲਾਉਣੀ ਆ, ਐਡ ਕਰਨੀ, ਹੁਣ ਸੌਖਾ ਆ ਮੈਨੂੰ।
ਬਬਲੂ, ਓਦਾਂ ਦੋ ਬਣ ਸਕਦੇ ਆ ਨਾ?
ਹਾਂਜੀ ਹਾਂਜੀ, ਦੋ ਬਣ ਸਕਦੇ ਆ। ਤੇ ਓਨਾ ਦੇਰ ਆਪਾਂ ਹੋਰ ਦੋ ਰੱਖ ਦਿੰਨੇ ਆ, ਠੀਕ ਆ, ਤਾਂ ਜੋ ਉਹ ਵੀ ਇਸ ਤਰੀਕੇ ਨਾਲ ਹੋ ਜਾਣ। ਹੁਣ ਇਹਨਾਂ ਨੂੰ ਆਪਾਂ ਇੱਥੇ ਰੱਖ ਕੇ ਤੇ ਇਹਨਾਂ ਦੀ ਫਿਲਿੰਗ ਕਰਦੇ ਆ। ਫਿਲਿੰਗ ਕਰਨ ਤੋਂ ਪਹਿਲਾਂ ਜਿਹੜੀ ਮਿੰਟ ਸੌਸ ਆ, ਮਿਓਨੀਜ਼, ਉਹ ਇਹਦੇ ਉੱਪਰ ਲਗਾਵਾਂਗੇ, ਕਿਉਂਕਿ ਇਹ ਟੇਸਟ ਬੜੀ ਆ, ਇਸ ਕਰਕੇ ਮੈਂ ਲਿਆਂਦੀ। ਇਹਨੂੰ ਇਸ ਤਰੀਕੇ ਨਾਲ ਨਾ ਕਰ ਲਵਾਂਗੇ, ਫੈਲਾ ਲਵਾਂਗੇ ਸਾਰੇ, ਹਨਾ।
ਸਪਰੈਡ ਕਰ ਲਾਂਗੇ।
ਹਾਂ, ਇਹਨੂੰ ਸਪਰੈਡ ਕਰ ਲਾਂਗੇ।
ਤੇ ਦੂਸਰੀ ਸਾਈਡ?
ਹੈਂ? ਦੂਸਰੀ ਸਾਈਡ ਜਿਹੜੀ ਆਪਾਂ ਦੂਸਰੀ ਲਗਾਵਾਂਗੇ।
ਠੀਕ ਆ ਇਸ ਤਰੀਕੇ ਨਾਲ।
ਇਹਦੇ ਵਿੱਚ ਵੀ ਕੁਝ ਹੈਗਾ ਨਾ।
ਹੈਂ? ਹਾਂ, ਇਹਦੇ ਵਿੱਚ ਵੀ ਮਿੰਟ, ਮਿੰਟ।
ਮਿੰਟ ਵਾਲੀ ਹੈ ਨਾ।
ਪੁਦੀਨਾ ਹੁੰਦਾ ਪਿਆ ਨਾ ਇਹ 'ਚ।
ਹਾਂ, ਤਾਂ ਹੀ ਮਿੰਟ ਵਾਲੀ। ਠੀਕ ਆ ਨਾ, ਇਹ ਲੱਗ ਗਈ ਆ। ਤੇ ਦੂਸਰੀ ਸਾਈਡ ਆਪਾਂ ਲਗਾਵਾਂਗੇ ਟਮਾਟੋ ਕੈਚਅਪ, ਠੀਕ ਆ। ਤੇ ਇਹਨੂੰ ਵੀ ਸਪਰੈਡ ਕਰ ਲਾਂਗੇ ਆਪਾਂ ਪੂਰੇ ਬ੍ਰੈਡ ਦੇ ਉੱਪਰ। ਆਵਾਜ਼ ਆਉਂਦੀ ਨਾ ਬ੍ਰੈਡ ਦੀ ਹੁਣ? ਠੀਕ ਆ, ਲਓ ਜੀ, ਇਹਨੂੰ ਆਪਾਂ ਰੱਖ ਲਾਂਗੇ ਇੱਧਰ ਸਾਈਡ ਤੇ, ਬਾਕੀਆਂ ਨੂੰ ਵੀ ਫਿਰ ਇਹਦੇ ਨਾਲ ਕਰਾਂਗੇ। ਹੁਣ ਅਸੀਂ ਕਰਾਂਗੇ ਜੀ ਆਹ ਆਪਣਾ ਜਿਹੜਾ ਅਸੀਂ ਤਿਆਰ ਕੀਤਾ ਸੀ, ਇਹਨੂੰ ਇਹਦੇ ਉੱਪਰ ਐਡ ਕਰਾਂਗੇ ਹੁਣ, ਠੀਕ ਆ, ਇਸ ਤਰੀਕੇ ਨਾਲ। ਤੇ ਲਓ ਜੀ, ਬਹੁਤਾ ਨਹੀਂ ਕਰਾਂਗੇ ਕਿਉਂਕਿ ਫਿਰ ਬਾਹਰ ਨੂੰ ਆ ਜਾਂਦਾ ਵਾ, ਹਨਾ। ਤੇ ਉਸ ਤਰੀਕੇ ਨਾਲ ਓਨਾ ਕੁ ਅਸੀਂ ਕਰਾਂਗੇ ਐਡ, ਜਿੰਨੀ ਕੁ ਕਪੈਸਿਟੀ ਆ, ਬਹੁਤ ਜ਼ਿਆਦਾ। ਹੁਣ ਇਹਨੂੰ ਇਹਦੇ ਉੱਪਰ ਰੱਖਾਂਗੇ ਇਸ ਤਰੀਕੇ ਨਾਲ, ਠੀਕ ਆ। ਤੇ ਇਹਨੂੰ ਥੋੜ੍ਹਾ ਜਿਹਾ ਇੱਦਾਂ ਪ੍ਰੈਸ ਕਰਾਂਗੇ ਤੇ ਬਾਕੀ ਹੁਣ ਉਹਨੇ ਆਪੇ ਪ੍ਰੈਸ ਕਰ ਹੀ ਦੇਣਾ ਵਾ। ਤੇ ਇਹ ਹੋ ਗਿਆ ਜੀ ਆਪਣਾ ਰੈਡੀ। ਤੇ ਹੁਣ ਅਸੀਂ ਕੀ ਕਰਨਾ ਵਾ ਜੀ, ਜਿਹੜੇ ਵਿੱਚ ਰੱਖੇ ਆ ਉਹਨਾਂ ਨੂੰ ਅਸੀਂ ਬਾਹਰ ਕੱਢ ਲਵਾਂਗੇ, ਠੀਕ ਆ। ਤੇ ਉਨੀ ਦੇਰ ਆਪਾਂ ਇਹਨਾਂ ਨੂੰ ਹੁਣ ਰੈਡੀ ਕਰ ਲੈਨੇ ਆ ਤੇ ਉਨੀ ਦੇਰ ਇਹ ਬੇਕ ਹੋ ਜਾਣਗੇ, ਹਨਾ ਅਮਨ? ਹੁਣ ਅਸੀਂ ਕੀ ਕਰਾਂਗੇ ਜੀ, ਚਮਚ ਲਵਾਂਗੇ ਇੱਕ। ਇੱਕ ਤੇ ਚਮਚ ਹੀ ਬੜੇ ਖਰਾਬ ਹੋਣ ਡੇ ਆ।
ਨਹੀਂ ਤੇ ਦੋਵੇਂ ਰੱਖ ਦੇਣੇ ਸੀ ਵਿੱਚ, ਉਹ ਵੀ ਹੋ ਹੀ ਗਏ ਆ, ਇਕੱਠੇ ਹੋ ਜਾਣਗੇ।
ਇਕੱਠੇ ਰੱਖ ਲਈਏ? ਹਾਂ, ਆਹ ਵੀ ਗੱਲ ਤੇਰੀ ਠੀਕ ਆ ਅਮਨ। ਫਿਰ ਇਹਨੂੰ ਰੱਖ ਲਈਏ ਆਪਾਂ। ਮੈਂ ਇਹ ਕਹਿਣ ਡਿਆ ਕਿ ਸਿੱਲ੍ਹੇ ਜਿਹੇ ਹੋਕਣ ਫਿਰ।
ਪਤਾ ਕਿਉਂ? ਫਿਰ ਇੱਕ ਸਾਈਡ ਤੋਂ ਪ੍ਰੈਸ ਹੋ ਜਾਣੇ, ਫਿਰ ਇੱਕ ਸਾਈਡ ਤੋਂ ਰਹਿ ਜਾਣੇ।
ਚਲੋ ਠੀਕ ਆ, ਹੁਣ ਆਪਾਂ ਇੱਕ ਵਾਰੀ ਫੇਰ ਇਹਦੀ ਫਿਲਿੰਗ ਕਰ ਲਈਏ, ਠੀਕ ਆ। ਤੇ ਫਿਲਿੰਗ ਦੀ ਇੱਕ ਵਾਰੀ ਫੇਰ ਤੁਹਾਨੂੰ ਦੱਸ ਦਿੰਨਾ ਵਾਂ। ਲਓ ਜੀ, ਅਸੀਂ ਦੋ Sandwich ਤਿਆਰ ਕਰ ਲਏ ਆ, ਇੱਕ ਇਹ ਤੇ ਇੱਕ ਇਹ। ਹੁਣ ਇਹਨਾਂ ਨੂੰ ਦੋਵਾਂ ਨੇ ਸਾਈਡ ਤੇ ਆਪਾਂ ਰੱਖ ਦਾਂਗੇ, ਹਨਾ। ਪਹਿਲਾਂ ਮੈਂ ਇੱਕ ਬਣਾਉਣ ਲੱਗਾ ਸੀ, ਫਿਰ ਅਮਨ ਕਹਿੰਦੀ ਚੱਲ ਦੋ ਬਣਾ ਲਾ। ਤੇ ਇੱਧਰ ਆਪਾਂ ਲਗਾਵਾਂਗੇ ਇਹ ਤੇ ਇੱਧਰਲੀ ਸਾਈਡ ਤੇ, ਠੀਕ ਆ। ਬਟਰ ਲਗਾ ਤਾ ਵਾ। ਤੇ ਇੱਧਰ ਰੱਖਾਂਗੇ ਜੀ ਆਪਾਂ ਇਹ ਇੱਕ Sandwich ਤੇ ਦੂਸਰੀ ਸਾਈਡ ਤੇ ਰੱਖਾਂਗੇ ਜੀ ਆਪਾਂ ਦੂਸਰਾ Sandwich, ਠੀਕ ਆ। ਤੇ ਇਹਦੇ ਉੱਪਰ ਵੀ ਲਗਾ ਦਾਂਗੇ ਇਸ ਤਰੀਕੇ ਨਾਲ। ਸਾਡੇ ਕੋਲ ਨਾ ਬਰੱਸ਼ ਨਹੀਂ ਹੈਗਾ, ਬਰੱਸ਼ ਲਿਆਵਾਂਗੇ ਹੁਣ।
ਬਰੱਸ਼ ਮੈਨੂੰ ਲੱਗਦਾ ਸ਼ਾਇਦ ਇਹ ਤੇ ਯੂਜ਼ ਵੀ ਨਾ ਹੋਵੇ।
ਨਹੀਂ, ਹੋ ਜਾਣਾ। ਕਿਉਂ?
ਕਿਉਂਕਿ ਉਹ ਗਰਮ ਹੁੰਦਾ ਨਾ ਤੇ ਫਿਰ ਉਹਦੇ ਜਿਹੜੇ ਬ੍ਰੈਡ ਦੇ ਅੱਗੇ ਜਿਹੜੇ ਬ੍ਰਿਸਲਸ ਹੁੰਦੇ ਉਹ ਹੋ ਸਕਦੇ ਆ।
ਅੱਛਾ।
ਪਿਘਲ ਸਕਦੇ ਆ।
ਹਾਂ, ਇਹ ਵੀ ਆ। ਤੇ ਨਾਲੇ ਇੱਕ ਗੱਲ ਹੋਰ, ਆਪਾਂ ਨਾ ਬ੍ਰੈਡ ਦੀਆਂ ਸਾਈਡਾਂ ਨਹੀਂ ਉਤਾਰੀਆਂ। ਕਿਉਂ? ਕਿਉਂਕਿ ਇਹਦਾ ਸਾਈਜ਼ ਵੀ ਛੋਟਾ ਵਾ। ਜੇ ਅਸੀਂ Sandwich ਵਾਲਾ ਬ੍ਰੈਡ ਲੈਨੇ ਤੇ ਉਹ ਇਹਦੇ ਵਿੱਚ ਆਉਣਾ ਨਹੀਂ ਸੀਗਾ, ਹਨਾ? ਤੇ ਪਰ ਹਾਂ, ਜੇ ਉਹਦੀਆਂ ਸਾਈਡਾਂ ਕੱਟ ਦਿੰਦੇ ਫਿਰ ਸ਼ਾਇਦ ਆ ਜਾਂਦਾ, ਪਰ ਅਸੀਂ ਨਹੀਂ ਕੱਟੀਆਂ ਛੋਟੇ ਦੀਆਂ। ਇਹਨਾਂ ਨੇ ਵੀ ਨਾਲ ਹੀ ਹੋ ਜਾਣਾ। ਹੁਣ ਇਹਨਾਂ ਨੂੰ ਕਰਾਂਗੇ ਜੀ ਇਸ ਤਰੀਕੇ ਨਾਲ ਪ੍ਰੈਸ, ਦੇਖ ਸਕਦੇ ਤੁਸੀਂ। ਇਹਨੂੰ ਆਪਾਂ ਪੂਰਾ ਪ੍ਰੈਸ ਕਰਾਂਗੇ ਇਸ ਤਰੀਕੇ ਨਾਲ ਤੇ ਇਹਨੂੰ ਕਰ ਦਾਂਗੇ ਲੌਕ, ਠੀਕ ਆ? ਤੇ ਆਹ ਉੱਪਰ ਜਿਹੜੀ ਆ ਦੋਨੇ ਲਾਈਟਾਂ ਚੱਲਣ ਡੀਆਂ ਵਾ ਤੇ ਹਾਂ, ਗ੍ਰੀਨ ਆਫ ਹੋਣੀ, ਉਹਦਾ ਮਤਲਬ ਹੋਣਾ ਕਿ ਇਹ ਪੂਰੀ ਤਰ੍ਹਾਂ ਬਣ ਗਿਆ, ਹਨਾ?
ਗ੍ਰੀਨ ਆਫ ਹੋ ਜਾਣੀ ਆ।
ਤੇ ਹੁਣ ਕਰਾਂਗੇ ਜੀ ਵੇਟ ਜਿਹੜੀ ਕਰਨੀ ਪੈਣੀ, ਤੇ ਫਿਰ ਤੁਹਾਨੂੰ ਨਾਲ ਦੀ ਨਾਲ ਦੱਸਦੇ ਆ ਜਦੋਂ ਬਣ ਕੇ ਆਉਂਦੀ ਆ, ਠੀਕ ਆ? ਤੇ ਦੇਖੀਏ ਫਿਰ ਹੋ ਗਏ ਆ ਬੇਕ ਕਿ ਨਹੀਂ, ਹਨਾ? ਦੇਖੀਏ ਫਿਰ ਬਣੇ ਆ ਕਿ ਨਹੀਂ।
ਬਣ ਗਏ ਆ।
ਬਣ ਗਏ ਆ? ਮੰਮੀ, ਬਣ ਗਏ ਹੋਣਗੇ?
ਬਣ ਗਏ ਹੋਣੇ ਆ।
ਲਓ ਜੀ, ਕਿਵੇਂ ਦੀ ਆ ਲੁੱਕ ਫਿਰ ਦੱਸੋ ਕਮੈਂਟ ਕਰਕੇ। ਤੇ ਹੁਣ ਇਹਨਾਂ ਨੂੰ ਅਸੀਂ ਕੱਢਦੇ ਆ ਜੀ ਬਾਹਰ, ਠੀਕ ਆ? ਤੇ ਇੱਥੇ ਰੱਖਦੇ ਆ, ਫਿਰ ਇਹਨਾਂ ਦੀ ਕਰਦੇ ਆ ਕਟਿੰਗ। ਤੇ ਬਾਹਰ ਅਸੀਂ ਸਹਾਇਤਾ ਲਵਾਂਗੇ ਜੀ ਇਹਦੀ, ਕਿਉਂਕਿ ਗਰਮ ਬੜੇ ਆ ਨਾ, ਉਹ ਸ਼ੀਟਾਂ ਗਰਮ ਹੈ ਨਾ। ਤੇ ਲਓ ਜੀ, ਚੈੱਕ ਕਰੋ। ਵੈਸੇ ਬ੍ਰੈਡ ਜਿਹੜੇ ਆ ਉਹ ਇੰਨੇ ਗਰਮ ਨਹੀਂ ਹੈਗੇ।
ਇਹ ਦੂਜੀ ਸਾਈਡ ਕਰ ਇਦਾਂ ਹੀ ਭਲਾ। ਹਾਂ, ਹੋ ਗਏ।
ਹਨਾ, ਹੋ ਗਏ ਨਾ। ਤੇ ਲਓ ਜੀ, ਫਿਰ ਕਰਕੇ ਕਮੈਂਟ ਦੱਸਿਓ ਕਿਵੇਂ ਦੇ ਲੱਗਣ ਡੇ ਆ ਫਿਰ, ਹੈਂ।
ਭਾਈ ਤੇ ਬਹੁਤ ਸੋਹਣੇ ਲੱਗਣ ਡਏ ਆ, ਹੁਣ ਖਾ ਕੇ ਵੇਖਦੇ ਆ ਨਾ।
ਹਾਂਜੀ, ਨੰਬਰ ਮੈਨੂੰ ਦਿਓ ਨਾ ਖਾ ਕੇ ਫਿਰ।
ਤੇ
ਲਓ ਜੀ, ਇਹਨੂੰ ਅਸੀਂ ਬੰਦ ਕਰ ਦਿੰਦੇ ਉਨੀ ਦੇਰ ਵਾਸਤੇ ਤੇ ਇਹਨਾਂ ਦੀ ਕਰਦੇ ਆ ਆਪਾਂ ਕਟਿੰਗ ਤੇ ਮੰਮੀ ਜੀ ਵੀ ਹੈ
ਦੂਸਰੇ ਬ੍ਰੈਡ ਰੱਖ ਦੇਣੇ ਉਹਨਾਂ ਟਾਈਮ, ਦੂਸਰੇ ਬ੍ਰੈਡ ਰੱਖ ਦੇਣੇ।
ਹਾਂ, ਉਹਨਾਂ ਚਿਰ ਉਹ ਹੋ ਜਾਣਗੇ ਨਾ।
ਦੂਸਰੇ ਬ੍ਰੈਡ ਰੱਖ ਦੇ। ਹਾਂਜੀ, ਇਹਨਾਂ ਨੂੰ ਆਪਾਂ ਮੈਂ ਕਹਿੰਦਾ ਬੰਦ ਤੇ ਰੱਖ ਦਈਏ ਕਿਉਂਕਿ ਹੀਟ ਬੜੀ ਆ, ਹਨਾ? ਤੇ ਚਲੋ ਜੀ, ਫਿਰ ਟੇਸਟ ਕਰਕੇ ਦੱਸਣਗੇ ਹੁਣ ਮੰਮੀ ਜੀ ਵੀ ਕਿਵੇਂ ਦੇ ਬਣੇ ਆ, ਠੀਕ ਆ? ਕਰ ਦਿੱਤੇ ਆ ਜੀ ਕੱਟ ਤੇ ਇਹ ਹੁਣ ਮੰਮੀ ਜੀ ਨੂੰ ਟੇਸਟ ਕਰਵਾਉਣੇ ਆ ਤੇ ਪੁੱਛਦੇ ਆ ਕਿਵੇਂ ਦੇ ਬਣੇ ਆ। ਤੇ ਇੱਕ ਵਾਰੀ ਤੁਹਾਨੂੰ ਦਿਖਾ ਦਈਏ, ਲਓ ਚੈੱਕ ਕਰੋ, ਠੀਕ ਆ?
ਹੂੰ।
ਤੇ ਇੱਧਰ ਹੋ ਗਈ ਆ ਪਲੇਟ ਰੈਡੀ ਤੇ ਹੁਣ ਅਸੀਂ ਕਰਵਾਉਣੇ ਆ ਮੰਮੀ ਜੀ ਨੂੰ ਟੇਸਟ, ਠੀਕ ਆ?
ਹੂੰ।
ਲਓ ਮੰਮੀ ਜੀ, ਮੈਂ ਫੜ ਕੇ ਰੱਖਦਾ, ਤੁਸੀਂ ਟੇਸਟ ਕਰਕੇ ਤੇ ਸਾਡੇ ਦਰਸ਼ਕਾਂ ਨੂੰ ਦੱਸੋ। ਖਾ ਲਓ।
ਅੱਗੇ ਬਬਲੂ ਮੈਂ ਬਣਾਉਣੀ ਹੁੰਦੀ ਤਾਂ ਬਬਲੂ ਖਾਂਦਾ ਹੁੰਦਾ ਸੀ, ਅੱਜ ਇਹਨੇ ਬਣਾਏ ਤੇ ਅੱਜ ਮੈਂ ਖਾਊਂਗੀ।
ਚਲੋ ਖਾ ਲਓ ਫਿਰ, ਹੁਣ ਠੰਡੇ ਹੋ ਜਾਣੇ ਆ।
ਨਹੀਂ, ਗਰਮ ਹੀ ਆ।
ਗਰਮੀ ਆ।
ਪੂਰੇ ਗਰਮ ਆ।
ਚਲੋ ਜੀ, ਹੁਣ ਮੰਮੀ ਜੀ ਟੇਸਟ ਕਰਕੇ ਦੱਸਣਗੇ ਨਾ ਸਾਨੂੰ। ਉਦਾਂ ਮੈਂ ਕਰਦਾ ਹੁੰਦਾ ਟੇਸਟ, ਹਰ ਵਾਰ ਮੈਂ ਕਰਦਾ ਹੁੰਦਾ, ਤੇ ਬਾਕੀ ਉਹ ਤਾਂ ਕਿ ਹੁਣ ਜੇ ਮੈਂ ਆਪ ਹੀ ਕਰਾਂ ਤੇ ਮੈਨੂੰ ਵਧੀਆ ਨੀ ਲੱਗਣਾ। ਮੰਮੀ, ਵਾਕਿਆ ਤੁਸੀਂ ਆਪਣੀ ਥਾਂ ਠੀਕ ਹੁੰਨੇ ਆ। ਮੈਂ ਕਹਿੰਦਾ ਨਹੀਂ ਮੰਮੀ ਜੀ ਤੁਸੀਂ ਖਾਓ, ਤੇ ਮੰਮੀ ਆਂਦੇ ਹੁੰਦੇ ਨਹੀਂ ਨਹੀਂ ਤੂੰ ਕਰ ਟੇਸਟ, ਕਿਉਂਕਿ ਉਹ ਆਪਣੇ ਆਪ ਨੂੰ ਵਧੀਆ ਨਹੀਂ ਲੱਗਦਾ ਕਿ ਮੈਂ ਤੇ ਬਣਾਏ ਆ, ਹਨਾ?
ਹੂੰ।
ਤੇ ਟੇਸਟ ਦੂਜਾ ਕਰੇ ਤੇ ਫੇਰ ਹੀ ਆ। ਤੇ ਹਾਂਜੀ, ਦੱਸੋ ਫਿਰ।
ਬਬਲੂ, ਆਹ ਜਿਹੜੀਆਂ ਚੀਜ਼ਾਂ ਤੂੰ ਪਾਈਆਂ ਨਾ ਵਿੱਚ, ਇਹ ਤੇ ਕਮਾਲ ਹੀ ਕਰਤੇ ਆ।
ਹਾਂਜੀ। ਅਮਨ, ਤੈਨੂੰ ਮੈਂ ਨਾ ਬਾਈਟ ਦਿੰਨਾ ਵਾ ਤੇ ਤੂੰ ਵੀ ਦੱਸ, ਠੀਕ ਆ?
ਹੂੰ। ਠੀਕ ਆ।
ਲੈ ਫੜ। ਇਹ ਹੁਣ ਅਮਨ ਦੱਸੂਗੀ ਇਹ ਕਿਵੇਂ ਦੇ ਬਣੇ ਆ। ਤੇ
ਇਹਦਾ ਟੇਸਟ ਇਦਾਂ ਦਾ ਲੱਗਣ ਡਿਆ ਜਿੱਦਾਂ ਰੈਡੀਮੇਡ ਨਹੀਂ ਲਿਆਉਣੇ, ਸਿਰਫ ਉਦਾਂ ਦੀ ਚੀਜ਼ ਲੱਗਣ ਡਈ ਆ।
ਹਾਂਜੀ ਹਾਂਜੀ। ਆ ਹੁਣ ਅਮਨ ਨੂੰ ਪੁੱਛਦੇ, ਅਮਨ ਨੂੰ ਵੀ ਬਾਈਟ ਦਿੱਤੀ ਆ।
ਹੂੰ।
ਅੱਛਾ ਅਮਨ, ਦੱਸ ਹੁਣ ਫਿਰ ਕਿੱਦਾਂ ਦੇ ਲੱਗੇ?
ਨੰਬਰ ਦੇਣੇ ਆ।
ਬਹੁਤ ਹੀ ਜ਼ਿਆਦਾ ਸਵਾਦ ਬਣੇ ਆ।
ਹਾਂ।
ਤੇ
ਤੇ
ਜਿੱਦਾਂ ਰੈਸਟੋਰੈਂਟ ਸਟਾਈਲ ਹੁੰਦੇ ਨਾ, ਸੇਮ ਉਹੀ ਚੀਜ਼ ਆ, ਕਿਉਂਕਿ ਸਾਰੀਆਂ ਚੀਜ਼ਾਂ ਤੇ ਉਹ ਪਾਈਆਂ ਤੇ ਸੇਮ ਤੇ ਫਿਰ ਬਣਨੇ ਹੀ।
ਹਾਂ, ਬਾਕੀ ਕਿਉਂ, ਹਾਂ, ਤੇ ਵੇਖ ਲਓ ਉੱਥੇ ਕਿੰਨੇ 2-200, 250-250 ਦੇ ਮਿਲਦੇ ਆ ਹਨਾ, ਤੇ ਆਪਾਂ ਘਰੇ ਕਿੰਨੇ ਸਸਤੇ ਸਮਾਨ ਨਾਲ ਜਿਹੜੇ ਆ ਰੈਡੀ ਕਰ ਲਏ।
ਹੂੰ
ਤੇ ਚੈੱਕ ਕਰੋ ਤੁਸੀਂ ਫਿਰ ਇਹਨਾਂ ਦੀ ਫੀਲਿੰਗ ਹਨਾ, ਘੈਂਟ ਆ ਨਾ ਫਿਰ।
ਹੂੰ
ਤੇ ਕਿੱਦਾਂ ਦਾ ਲੱਗਾ ਫਿਰ ਵਲੋਗ?
ਤੇ ਬਬਲੂ ਨੂੰ ਮੈਂ ਨੰਬਰ ਦਵਾਂ?
ਹਾਂਜੀ,
ਲੈ ਵੀ ਇਹ ਤਾਂ 100 ਚੋਂ 100 ਦੇਣ ਵਾਲੇ ਨੰਬਰ ਵਾ। ਹੈਂ?
100 ਚੋਂ 100 ਮੈਂ ਵੀ ਦੇਣਾ।
ਪਰ ਮੈਂ 99 ਹੀ ਦਊਂਗੀ, ਮੈਂ 99 ਦਊਂਗੀ, 99।
ਹੈਂ?
ਕਿਉਂ?
ਹੂੰ।
ਪੂਰੇ ਪ੍ਰੋਪਰ ਨਹੀਂ ਨਾ ਦੇਈਦੇ,
ਬੜੀ ਚਲਾਕ ਆ ਤੂੰ।
ਇੱਕ ਘੱਟ ਹੀ ਦੇਈਦਾ।
ਤੇ thank you ਜੀ ਤੁਹਾਡਾ ਵੀ ਆਂਟੀ ਜੀ, ਜਿਨ੍ਹਾਂ ਨੇ ਤੁਸੀਂ ਸਾਨੂੰ ਇਹ ਵਾਲਾ ਗਿਫਟ ਪ੍ਰੋਵਾਈਡ ਕੀਤਾ ਹਨਾ। ਸਭ ਤੋਂ ਵੱਡਾ thank you ਤੇ ਉਹਨਾਂ ਦਾ ਬਣਦਾ ਵਾ, ਕਿਉਂਕਿ ਅਸੀਂ ਫੇਰ ਹੀ ਅੱਜ ਬਣਾਉਣ ਲੱਗੇ ਆ। ਵੈਸੇ ਅਸੀਂ ਮੰਗਵਾਉਣਾ ਸੀ ਪਰ ਅਜੇ ਤੱਕ ਅਸੀਂ ਮੰਗਵਾਇਆ ਨਹੀਂ। ਬਹੁਤ ਵਧੀਆ ਤੁਹਾਡਾ ਇੱਕ ਵਾਰੀ ਹੁਣ ਅਸੀਂ ਸਮਝ ਨਹੀਂ ਲੱਗਣ ਡਈ ਮੈਨੂੰ ਕਿ ਮੈਂ thank you ਕਿੱਦਾਂ ਕਰਾਂ। ਤੇ ਨਾਲੇ ਤੁਸੀਂ ਵੀ ਵਲੋਗ ਵੇਖਣ ਡੇ ਹੋਵੋਗੇ, ਠੀਕ ਆ। ਹੁਣ ਸਾਡੇ ਕੋਲੋਂ ਜ਼ਰੂਰ ਆਇਓ ਤੁਸੀਂ, ਜਦੋਂ ਵੀ ਆਏ ਤੁਹਾਨੂੰ ਜਿਹੜਾ ਵਾ Sandwich ਬਣਾ ਕੇ ਤੇ ਖਵਾਵਾਂਗੇ ਹਨਾ ਅਮਨ, ਠੀਕ ਆ।
ਹੂੰ।
ਹੁਣ ਜ਼ਰੂਰ ਆਇਓ।
ਫੇਰ ਹੀ thank you ਹੋਣਾ।
ਹਾਂਜੀ, ਹਾਂ, ਫੇਰ ਅਸਲੀ thank you ਹੋਣਾ ਹੁਣ ਜੇ ਤੁਸੀਂ ਸਾਡੇ ਕੋਲ ਆਓਗੇ ਤੇ ਤੁਹਾਨੂੰ Sandwich ਬਣਾ ਕੇ ਖਵਾਵਾਂਗੇ ਆਪਾਂ, ਠੀਕ ਆ ਜੀ।
ਫੇਰ thank you ਹੋਣਾ ਚੰਗੀ ਤਰ੍ਹਾਂ।
ਫਿਰ ਜੇ ਤੁਹਾਨੂੰ ਵਲੋਗ ਵਧੀਆ ਲੱਗਾ ਹੋਊਗਾ ਤੇ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜਿੱਦਾਂ ਸਾਡੇ ਬਾਕੀ ਵਲੋਗਾਂ ਨੂੰ ਪਿਆਰ ਦਿੱਤਾ ਵਾ, ਐਵੇਂ ਹੀ ਇਸ ਵਲੋਗ ਨੂੰ ਵੀ ਪਿਆਰ ਦਿਓ ਤੇ ਨਵੀਂ ਤੋਂ ਨਵੀਂ ਰੈਸਪੀ ਲੈ ਕੇ ਅਸੀਂ ਆਉਂਦੇ ਰਵਾਂਗੇ। ਤੇ ਠੀਕ ਆ ਜੀ, ਫਿਰ ਮਿਲਦੇ ਆ ਕਿਸੇ ਨੈਕਸਟ ਵਲੋਗ ਦੇ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।